ਜਾਣਕਾਰੀ ਦਿਓ ਜੀ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੋਈ ਹੈ?
ਅ, ਅੱਜ ਆਪਾਂ ਹੁਣ ਇਸ ਵੇਲੇ ਪਿੰਡ ਪੰਡੋਰੀ ਅਰਾਈਆਂ ਖੜ੍ਹੇ ਹਾਂ ਜੀ। ਅ, ਪੰਡੋਰੀ ਅਰਾਈਆਂ ਦੇ ਵਿੱਚ ਅੱਜ ਦੋ ਸੜਕਾਂ ਦਾ ਜਿਹੜਾ, ਨਵੀਆਂ ਸੜਕਾਂ ਦਾ ਜਿਹੜਾ ਉਹ ਅ, ਉਦਘਾਟਨ ਕੀਤਾ। ਇੱਕ ਜਿਹੜੀ ਸੜਕ ਹੈ ਇਹ ਸ਼ਮਸ਼ਾਨ ਘਾਟ ਤੋਂ ਜੀਟੀ ਰੋਡ ਜਲੰਧਰ ਤੱਕ, ਜਿਹਦੀ ਕਿ ਜਿਹੜੀ ਲੰਬਾਈ ਹੈ ਤਕਰੀਬਨ ਅੱਧਾ ਕਿਲੋਮੀਟਰ ਹੈ ਅਤੇ ਜਿਹੜੀ ਉੱਤੇ ਕੋਸਟ ਆਈ ਆ ਸਾਢੇ ਪੰਦਰਾਂ ਲੱਖ ਰੁਪਈਆ ਜਿਹੜੀ ਉਹਦੇ ਉੱਤੇ ਕੋਸਟ ਖਰਚਾ ਆਊਗਾ।
ਕਿੰਨੇ ਕਿਲੋਮੀਟਰ ਬਣ?
ਅਤੇ ਜਿਹੜੀ ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਜਿਹੜੀ ਆਪਣੇ ਬੈਕ ਸਾਈਡ 'ਤੇ ਆ, ਇਹ ਜਿਹੜੀ ਪੰ ਪੰਡੋਰੀ ਅਰਾਈਆਂ ਤੋਂ ਪਿੰਡ ਅਮੀ ਵਾਲੇ ਨੂੰ ਜਿਹੜੀ ਰੋਡ ਜਾਂਦੀ ਆ, ਇਹ ਢਾਈ ਕਿਲੋਮੀਟਰ ਦਾ ਜਿਹੜਾ ਡਿਸਟੈਂਸ ਆ, ਢਾਈ ਕਿਲੋਮੀਟਰ ਜਿਹੜੀ ਸੜਕ ਆ ਇਹ ਬਣੂਗੀ ਅਤੇ ਇਹਦੇ 'ਤੇ ਤਕਰੀਬਨ ਸਾਢੇ ਅੱਸੀ ਲੱਖ ਰੁਪਈਆ ਜਿਹੜੀ ਲਾਗਤ ਆ ਉਹ ਇਸ ਰੋਡ ਰੋਡ 'ਤੇ ਆ ਰਹੀ ਆ। ਸੋ ਦੋ ਰੋਡਾਂ ਅੱਜ ਪਿੰਡ ਪੰਡੋਰੀ ਅਰਾਈਆਂ ਨਿਵਾਸੀਆਂ ਨੂੰ ਸਪੁਰਦ ਕੀਤੀਆਂ ਨੇ। ਇਹ ਪਿੰਡ ਜਿਹੜਾ ਹੈਗਾ ਇਹ ਸਾਡੇ ਚੇਅਰਮੈਨ ਸਾਹਿਬ ਦਾ ਪਿੰਡ ਹੈ, ਅਮਨ ਪੰਡੋਰੀ ਜੀ ਦਾ ਪਿੰਡ। ਸ਼ੁਰੂ ਤੋਂ ਪਿੰਡ ਦੇ ਵਿੱਚ ਬੜੇ ਜੰਗੀ ਪੱਧਰ 'ਤੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਨੇ। ਇਹਨਾਂ ਨੇ ਤਹੱਈਆ ਕੀਤਾ ਕਿ ਪਿੰਡ ਦੇ ਵਿੱਚ ਕੋਈ ਵੀ ਜਿਹੜੀ ਗਲੀ ਆ ਉਹ ਅਸੀਂ ਕੱਚੀ ਨਹੀਂ ਰਹਿਣ ਦੇਣੀ। ਕਿਸੇ ਦੇ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਿਤ ਹੈ, ਚਾਹੇ ਅਕਾਲੀ, ਚਾਹੇ ਕਾਂਗਰਸ, ਚਾਹੇ ਬੀਜੇਪੀ, ਕਿਸੇ ਨਾਲ ਕੋਈ ਵਿਤਕਰਾ ਨਹੀਂ। ਤੁਸੀਂ ਵੇਖੋਗੇ, ਮੈਂ ਅੱਜ ਵਧਾਈ ਵੀ ਦਿੰਦਾ ਸਰਪੰਚ ਸਾਹਿਬ ਨੂੰ ਕਿ ਅੱਜ ਸਾਰੀ ਦੀ ਸਾਰੀ ਜਿਹੜੀ ਪੰਚਾਇਤ ਆ, ਸੱਤੋਂ ਮੈਂਬਰ ਜਿਹੜੇ ਕਿ ਚਲੋ ਦੂਸਰੀ ਪਾਰਟੀ ਨਾਲ ਵੀ ਸੰਬੰਧਿਤ ਆ, ਅੱਜ ਇਹਨਾਂ ਦੇ ਕੰਮ ਦੇਖ ਕੇ ਅੱਜ ਸਾਰੇ ਇਹਨਾਂ ਦੇ ਨਾਲ ਆ ਕੇ ਖੜ੍ਹੇ ਨੇ। ਸੋ ਮੈਂ ਧੰਨਵਾਦ ਕਰਦਾ ਸਾਰੀ ਪੰਚਾਇਤ ਦਾ ਅਤੇ ਧੰਨਵਾਦ ਕਰਦਾ ਸਾਰੇ ਨਗਰ ਨਿਵਾਸੀਆਂ ਦਾ, ਜਿਹੜੇ ਕਿ ਇੱਕ ਡਿਵੈਲਪਮੈਂਟ ਨੂੰ ਵੇਖ ਕੇ ਸਾਰੇ ਇਕੱਠੇ ਹੁੰਦੇ ਨੇ। ਸੋ ਇਸ ਨਗਰ ਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ, ਚਾਹੇ ਜੇ ਪਾਰਕਾਂ ਦਾ ਕੰਮ ਹੋਵੇ, ਚਾਹੇ ਸਕੂਲ ਦਾ ਕੰਮ ਹੋਵੇ, ਚਾਹੇ ਸੜਕਾਂ ਦਾ ਕੰਮ ਹੋਵੇ, ਚਾਹੇ ਗਲੀਆਂ ਦਾ ਕੰਮ ਹੋਵੇ। ਸੋ ਸਾਰੇ ਕੰਮ ਸਾਡੇ ਚੇਅਰਮੈਨ ਸਾਹਿਬ ਜਿਹੜੇ ਕਿ ਮੌਜੂਦਾ ਸਰਪੰਚ ਵੀ ਨੇ ਇਸ ਨਗਰ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਚੱਲ ਰਹੇ ਨੇ।
ਸਰ, ਪਿੰਡ ਵਾਲਿਆਂ ਦਾ ਕਹਿਣਾ ਸੀ ਕਿ ਜਿਹੜਾ ਪੁਲ ਬਣਿਆ ਜਲੰਧਰ ਰੋਡ ਤੇ, ਉਹ ਬਹੁਤ ਗਲਤ ਬਣਿਆ ਸੀ। ਇਹ ਸੜਕ ਨਾਲ ਕਿੰਨਾ ਕੁ ਫਾਇਦਾ ਹੋਏਗਾ ਉਸ?
ਆ ਬਿਲਕੁਲ ਜੀ, ਜਿਹੜਾ ਦੇਖੋ ਜ਼ਿਆਦਾ ਜਿਹੜੇ ਧਰਮਕੋਟ ਦੇ ਵਿੱਚ ਜਿਹੜੇ ਹਾਦਸੇ ਹੁੰਦੇ ਨੇ, ਸੜਕ ਹਾਦਸੇ ਹੁੰਦੇ ਨੇ, ਉਹ ਜਿੰਨੇ ਵੀ ਧਰਮਕੋਟ ਦੇ ਜਿਹੜੇ ਇਹ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਇਹਦੇ ਜਿਹੜੇ ਪੁਲ ਬਣੇ ਨੇ, ਸਾਰੇ ਪੁਲ ਗਲਤ ਨੇ।
ਪੰਡੋਰੀ ਦੇ ਵਿੱਚ ਵੀ ਜਦੋਂ ਐਂਟਰ ਹੋਈਦਾ ਸੀਗਾ, ਪੁਲ ਅੱਗੇ ਰਹਿ ਗਿਆ ਅਤੇ ਜਿੱਥੋਂ ਐਂਟਰ ਹੋਈਦਾ ਉੱਥੇ ਕੱਟ ਸੀਗਾ। ਕੱਟ 'ਤੇ ਜਦੋਂ ਵੀ ਕੋਈ ਚੜ੍ਹਦਾ ਸੀਗਾ ਤਾਂ ਉੱਥੇ ਕਾਫੀ ਨੁਕਸਾਨ ਹੋ ਜਾਂਦਾ ਸੀ, ਐਕਸੀਡੈਂਟ ਬਹੁਤ ਸੀ।
ਕਾਫੀ ਸਾਡੇ ਨੁਕਸਾਨ ਹੋਇਆ, ਮੌਤਾਂ ਹੋਈਆਂ।
ਸੋ ਇਹ ਸੜਕ ਬਣਨ ਦੇ ਨਾਲ ਜਿਹੜੇ ਸਾਰੇ ਪਿੰਡ ਦੇ ਲੋਕ ਨੇ, ਉਹ ਪੁਲ ਦੇ ਥੱਲਿਓਂ ਦੀ ਹੋ ਕੇ ਰੋਡ 'ਤੇ ਚੜ੍ਹਿਆ ਕਰਨਗੇ, ਜਿਹਦੇ ਨਾਲ ਹਰੇਕ ਚੀਜ਼ ਜਾਨ ਮਾਲ ਦਾ ਜਿਹੜਾ ਨੁਕਸਾਨ ਉਹ ਹੋਣੋਂ ਬਚੂਗਾ ਜੀ।
ਜਮਾਂ ਪੁਲ ਦੇ ਥੱਲੇ ਸੜਕ 'ਚ।
Thank you sir.
ਧੰਨਵਾਦ।